ਅੱਠ ਹਜ਼ਾਰ ਦੇ ਦੇ ਦੇਖਾਂ
ਨਹੀਂ,
ਜਿਹੜਾ ਬੰਦਾ
ਕਿੰਨੇ ਮੰਗੇ ਨੇ ਬਾਈ?
ਫੜ ਕੇ ਰੱਖਣਾ ਉਹਨੂੰ, ਫੜ ਕੇ
ਤੇਰਾਂ ਹਜ਼ਾਰ ਮੰਗਦਾ ਜੀ ਦੋਨਾਂ ਦਾ।
ਦੋਨਾਂ ਦਾ ਦੋਨਾਂ ਦਾ
ਹਾਂਜੀ, ਇੱਧਰ ਹੀ ਬਾਈ ਦੇਣ ਖਾਤਰ ਹੀ ਲੈਂਦੇ ਨੇ ਵੀਰੇ, ਮੰਡੀ 'ਚ ਦੇਣ ਖਾਤਰ ਹੀ ਆਏ।
ਤੂੰ ਮੈਂ ਹੁਣ ਦੇਣੇ ਦਾ ਕਰਾ ਦੇਣੇ ਦਾ ਦੱਸ ਯਾਰ। ਇਹ ਮੇਰੇ ਪੱਕੇ ਗਾਹਕ ਨੇ ਇਹ।
ਫਿਰ ਅਸੀਂ ਵੀ ਪੱਕੇ ਹੀ ਆ।
ਨਹੀਂ ਇਹ ਨਹੀਂ, ਇਹ ਬੰਦੇ ਕੋ ਮੋੜ ਨਹੀਂ ਸਕਦੇ ਹੈਗੇ ਯਾਰ।
ਬਸ ਫਿਰ।
ਮੈਂ ਕਿਹਾ ਇੱਥੇ ਆ ਕੇ ਮੰਡੀ 'ਚ ਘਰੇ ਆ ਕੇ ਹੁੰਦੇ ਮੈਨੂੰ ਬੱਕ ਬੱਕਾ ਨਹੀਂ ਚੁਕਾਉਣਾ ਪੜ।
ਹੂੰ ਇਹ ਵੀ ਘਰੋਂ ਹੀ ਲਿਆਂਦੀਆਂ ਨੇ।
ਓਏ ਨਹੀਂ ਆ ਗੱਲ ਆ।
ਇਹ ਵੀ ਤੇਰੀਆਂ ਹੀ ਆ।
ਨਹੀਂ ਇਹ ਨਹੀਂ, ਜਦੋਂ ਮੈਂ ਕਦੇ ਦਾ ਕਰਦੇ ਨੇ ਹੈਗੇ ਯਾਰ।
ਤੇਰੀਆਂ ਨੇ।
ਤੈਨੂੰ ਉਹ ਗੱਲ ਹੋਰ ਸਮਝਾ ਰਿਹਾ, ਤੂੰ ਹੁਣ ਹੋਰ ਕਹੀ
ਇਹ
ਅੱਛਾ,
ਜਾਂਦਾ।
ਇਹ ਰੋਜ਼ ਆਉਂਦੇ ਨੇ ਮੇਰੇ ਲਵੇ।
ਉਹ ਕਹਿੰਦਾ ਵੀ ਆਪਣੇ ਪੱਕੇ ਗਾਹਕ ਗਣੇ ਵੀ ਦੇਖ ਲਾ
ਹਾਂ,
ਜਦ ਇਹ ਬੰਦੇ ਨੂੰ ਮੈਂ ਇੱਥੋਂ ਨਾ ਮਿਲੀਆਂ ਤੇ ਮੈਨੂੰ ਮੰਡੀ ਹੜ ਕੇ ਜਾਣਾ ਪਊ, ਮੈਂ ਪਠਾਂ ਦਊਂਗਾ।
ਕਿੱਥੋਂ ਮਰਜੀ ਆ, ਇਹਨੇ ਦਮਾਉਣੀ ਹੀ ਦਮਾਉਣੀ ਆ
ਚਾ ਮੰਡੀ ਤਾਂ ਕਾਹਨੂੰ
ਨਹੀਂ
ਜਦੋਂ
ਛੱਡਣੀ ਆ।
ਮੈਂ ਜਦੋਂ ਮੇਰੇ ਕੋਲ ਜਰਾ ਗਾਹਾਂ ਕੱਲ ਨੂੰ ਹੋਏ ਵੀ ਆਉਂਦੇ ਨੇ ਮੇਰੇ ਲਵੇ,
ਇਹਦੇ ਕੋਲੇ ਬਾਗੇ ਇਹਦੇ ਕੋਲੇ ਅੱਜ ਦੀ ਨਹੀਂ ਅਸੀਂ ਹੁੰਦੀ।
ਮੇਰੇ ਲਵੇ ਦਸ ਸਾਲ ਦੇ ਆਉਂਦੇ ਨੇ ਯਾਰ ਵਿਚਾਰੇ ਇਹ।
ਹਾਂ, ਬਹੁਤ
ਠੀਕ ਆ ਜੀ ਗੱਲ।
ਹੁਣ ਦੇਣੇ ਕਿੰਨੇ ਨੇ ਯਾਰ ਇਹ?
ਚਿਰਾਂ ਦੇ ਹੁੰਦੇ ਆ।
ਮੈਂ ਤਾਂ ਜਾਇਜ਼ ਜੇ ਦੱਸਿਆ।
ਜਾਂ ਇੱਥੇ ਤਾਂ ਹੈ ਨਹੀਂ ਯਾਰ ਪਠਾ ਯਾਰ ਇਹਦੇ ਆਪਣੇ ਹਿਸਾਬ ਨਾਲ।
ਤੂੰ ਆਪ ਦੇਖ ਲੈ।
ਇਹ ਤਾਂ ਹੁਣ ਪਾਲਣ ਵਾਲੇ ਨੇ ਬੱਚੇ ਨੇ ਯਾਰ।
ਪਾਲ ਬੂਣੇ ਕਰੀ ਯਾਰ, ਪਾਲਣ ਬੂਣੇ
ਹੈ ਜੀ। ਹਾਂਜੀ ਹਾਂਜੀ।
ਤੂੰ ਯਾਰ ਜਾਇ ਦੱਸ ਵੀ ਕਿੰਨੇ ਨੇ ਯਾਰ।
ਪੰਜ ਸੌ ਘੱਟ ਦੇ ਦੋ, ਸਾਢੇ ਬਾਰਾਂ
ਤੂੰ ਪੰਜ ਸੌ ਹੋਰ ਪਾ ਲੈ
ਉਹ ਵੇਚਣ ਵਾਲੀ ਗੱਲ ਦੱਸ ਦੇ ਉਹਨੂੰ ਯਾਰ।
ਵੇਚਣ ਵਾਲੀ ਦੱਸੀ ਆ ਜੀ।
ਯਾਰ। ਇਹ
ਹੁਣ ਮੁੱਲ
ਹੋਰ
ਪੰਜ ਸੌ ਯਾਰ ਇੰਨਾ ਨਹੀਂ ਖੜ
ਪੰਦਰਾਂ ਕਰ ਲਾ, ਫਿਰ ਕੀ ਫਾਇਦਾ ਫਿਰ?
ਨਾ ਮੰਗਣ ਨੂੰ ਵੀਹ ਮੰਗ ਲਾ, ਫੇਰ
ਜਾ ਜਾ ਦੋ ਦਸ ਹਜ਼ਾਰ ਦਸ
ਬਸ ਫਿਰ
ਕਿਹੜਾ ਕੋਈ ਟੈਕਸ ਹੈ ਵੀ ਟੈਕਸ ਲੱਗ ਜੂ ਤੇਰੇ
ਇਹ ਬੰਦੇ ਮਾਰਨੇ ਨੇ ਯਾਰ ਇਹ।
ਫਿਰ ਮੈਂ ਮਾਰਿਆ ਜਾਊ।
ਤੇ?
ਬੋਣੀ ਕਰ ਲੈ ਯਾਰ ਨਾਲ
ਬੌਣੀ ਕਰ ਲਾ, ਬੌਣੀ ਖਾਤਰ ਹੀ ਘੱਟ ਮੰਗਿਆ ਕਿ
ਉਹ ਤੋਂ ਪਾਉਣੀਆਂ ਕਿੰਨੇ ਦੀਆਂ? ਇੱਕੋ ਹੀ ਹਾਂ ਨਾ ਬੋਣੀ ਕਿਵੇਂ ਕਰਨਾ ਬੋਲੋ।
ਜਾਂ ਬਾਰਾਂ ਦੀ ਪਾ ਲਓ।
ਲਾ ਲਾ, ਬਾਰਾਂ ਦੀ ਹੈਗੀ ਛੇ ਛੇ ਹਜ਼ਾਰ ਦੀਆਂ ਇਹ? ਹੈ ਨਹੀਂ ਆ।
ਆ ਵਪਾਰੀ ਖੜੇ ਐ ਇੰਨੇ, ਸਾਲਾ ਦੇ ਵਪਾਰੀ ਇੰਨੇ ਖੜੇ ਆ, ਉਹਨੂੰ
ਹੋਰ ਫਿਰ ਹੁਣ ਅੱਠ ਹਜ਼ਾਰ ਦੀਆਂ ਵੀ ਨਹੀਂ ਹੈਗੀਆਂ।
ਮਿੱਠੂ ਫੜਾ ਸਾਈ,
ਵੀ ਪਤਾ ਹੋਊਗਾ।
ਸਾਈ।
ਫੜਾਈ ਮਾੜੀ ਜੀ ਕਰੀ ਸਾਈ ਨੇੜੇ।
ਦੇਖੀ ਜਾਂਦੀ ਹੈ।
ਖੜ ਜਾ ਯਾਰ,
ਉਹ ਖੜਾ ਹੀ ਆ ਹੁਣ, ਮੈਂ ਕਿਹੜਾ ਬੈਠਾ ਕਿ ਮੈਂ ਉੱਡਿਆ ਜਾਂਦਾ ਹੈਗਾ?
ਐ ਨੀ ਮੈਂ ਬਣਾਉਂਦਾ ਬੰਦਾ ਨੂੰ ਯਾਰ। ਇਹ ਉੱਡਣ ਨੇ ਪਿੱਛੇ ਨਹੀਂ ਕਰਦਾ ਆਪਾਂ ਯਾਰ। ਇਹ ਇਹ ਭਰੋਸਾ ਕਰਕੇ ਵਿਚਾਰੇ ਆਏ ਨੇ ਯਾਰ।
ਫਲਾਈ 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 ਬਣ ਕੇ ਫਲਾਈ ਆਵਾਂ।
ਲੈ ਫੜ ਨੌ ਦਾ ਦੇ,
ਨਹੀਂ ਨਹੀਂ,
ਤੇ ਆਹੀ ਮੈਂ ਕਹਿਣਾ ਸੀਗਾ, ਮੈਨੂੰ ਖੜਨ ਨੂੰ ਕਹਿਤਾ।
ਮੈਂ ਪਹਿਲਾਂ ਹੀ ਬੁੱਝ ਗਿਆ ਸੀਗਾ।
ਸਾਢੇ ਨੌ ਦਾ ਦੇ।
ਨਹੀਂ ਜੀ, ਨਹੀਂ
ਬਾਹਰ ਦੇ ਫਿਰ
ਸਾਢੇ ਇੱਕ ਮਿੰਟ ਤੋਂ ਸੋਗਾ ਕੁਛ ਨਹੀਂ ਲੈਂਦਾ ਹੈਗਾ।
ਬਸ ਲਾਸਟ ਆ ਇਹ,
ਤੈਥੋਂ ਲਊਂਗਾ ਪੰਜ ਸੌ ਰੁਪਇਆ ਕਹਿ ਕੇ ਲਊਂਗਾ ਦੋਨਾਂ ਮਗਰ।
ਲਾਸਟ ਆ।
ਦਸ ਹਜ਼ਾਰ ਦੇ ਹੋ ਗਏ ਯਾਰ।
ਚੱਕ
ਨਹੀਂ ਵੀਰੇ,
ਚੱਕ ਯਾਰ, ਇੱਕ ਪੈਸੇ ਲੈ ਯਾਰ।
ਬਸ ਠੀਕ ਹੈ।
ਨਹੀਂ ਨਹੀਂ,
ਆ ਠੀਕ ਹੈ ਫਿਰ ਰਹਿਣ ਦੇ।
ਚੱਲ ਰੱਖ, ਮੈਂ ਤੇਰੀ ਮਰਜ਼ੀ ਹੈ।
ਰੱਖੀਆਂ ਵੀ ਨਹੀਂ।
ਨਹੀਂ ਯਾਰ, ਤੁਸੀਂ ਗੁੱਸਾ ਨਾ ਮੰਨੀ ਮੈਂ ਤਾਂ ਮੰਨੀ।
ਗੁੱਸਾ ਤਾਂ ਕਾਹਦਾ, ਮੰਡੀ ਆ, ਮੰਡੀ 'ਚ ਗੁੱਸਾ ਕਾਹਦਾ?
ਨਹੀਂ, ਇਹ ਚ ਕਾਹਦਾ ਗੁੱਸਾ ਇਹਦਾ?
ਹਾਂ, ਇਹ ਜੇ ਜੇ ਵੀ ਪੰਜ ਮੈਂ
ਚਲੋ ਵਧੀਆ ਚੀਜ਼ ਆ ਯਾਰ।
ਨਹੀਂ, ਸਹੀ ਮੁੱਲ ਲੱਗ ਗਿਆ ਯਾਰ ਹੁਣ ਤਾਂ, ਸਹੀ ਮੁੱਲ ਲੱਗ ਗਿਆ
ਤਾਂ ਪਾਤਾ, ਖੜ ਜਾ, ਮੈਂ ਤਾਂ ਪਾਇਆ
ਮੁੱਲ
ਹੁਣ ਤਾਂ।
ਵੀ ਚੱਲ ਇਹ ਗਰੀਬ ਨੂੰ ਛੱਡ
ਸਹੀ ਲੱਗ।
ਇਹਦੇ ਭਾਅ ਦਾ ਸਾਹਿਬ
ਦੂੰਗਾ।
ਨਹੀਂ, ਹੁਣ ਤਾਂ ਸਹੀ ਲਾਇਆ ਮੁੱਲ।
ਨਹੀਂ, ਹੁਣ ਤਾਂ ਲੋਟ।
ਠੀਕ ਆ ਜੀ ਗੱਲ
ਇਹਨਾਂ ਨੂੰ ਪਤਾ ਨਾਲੇ ਨੂੰ ਆਪਣੇ ਬਾਰੇ, ਆਪਾਂ
ਹੁਣ ਫਿਰ ਕਿਵੇਂ ਕਹਿੰਦਾ ਹੈ?
ਪਤਾ ਵੀਰੇ।
ਕੋਈ ਅੱਜ ਦੇ ਨਹੀਂ ਆਉਂਦੇ ਬਈ ਯਾਰ।
ਫਿਰ ਐਂ ਕਰ,
ਚੱਲ ਲਿਖਾਈ ਤੁਸੀਂ ਕਰਾ ਦਿਓ ਯਾਰ, ਛੱਡ ਪਰ।
ਲਿਖਾਈ ਲੁਖਾਈ ਤਾਂ ਹਾਂਜੀ ਹੋ ਯਾਰ। ਉਹ ਕਰਦੇ ਮਾੜਾ ਜਿਹਾ, ਹੁਣ ਬੰਦਾ ਹੋਇਆ ਪਿਆ ਮਾੜਾ ਜਿਹਾ।
ਹੈਗੀਆਂ ਲਖੀਆਂ ਦੇ ਕੀ ਗੱਲਾਂ ਨੇ। ਸਾਡੇ ਥੱਪੜ ਬਹੁਤ ਵੱਡਾ ਲੱਗਦਾ ਤੁਹਾਡੇ ਵਾਲੇ ਪੰਜ ਸੌ ਨਾਲ।
ਬਈ ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ ਤੂੰ।
ਚੱਲ ਹੁਣ ਤੂੰ ਦੱਸ ਦੇ ਫਿਰ।
ਆ ਗੱਡੀ ਲੈ ਕੇ ਆਇਆ ਦਸ ਪਸ਼ੂਆਂ ਖਾਤਰ।
ਮੈਂ ਪੰਜ ਸੌ ਰੁਪਇਆ ਲੈਣ ਹੀ ਲੈਣਾ ਤੇਰੇ ਅੱਜ ਤੋਂ ਯਾਰ।
ਸੌ ਸੌ ਰੁਪਇਆ
ਅੱਜ ਤਾਂ ਲਊ ਲਊ ਹਰ।
ਨਾ ਨਾ, ਸੌ ਸੌ ਨਹੀਂ, ਖੜ ਜਾ।
ਲੈ ਲਈ, ਇੰਨਾ ਧੱਕਾ ਨਹੀਂ ਕਰੀਦਾ ਹੁੰਦਾ।
ਧੱਕਾ ਧੱਕਾ ਮੈਂ ਲੈ ਜੂਗਾ ਨਾ, ਧੱਕਾ ਹੋਊਗਾ ਯਾਰ।
ਆਹ ਦੇਖ ਲੈ, ਦਸ ਪਸ਼ੂਆਂ ਖਾਤਰ ਪੱਚੀ ਸੌ ਦਾ ਤੇਲ ਪਵਾ ਕੇ ਲੈ ਕੇ ਆਇਆ, ਪੱਚੀ ਸੌ ਦਾ।
ਅਸੀਂ ਉਹ ਕਰਨ ਕੀ ਆਉਂਦੇ ਯਾਰ? ਸਾਢੇ ਦਸ ਦੇ ਹੋ ਗਿਆ ਬਾਅਦ ਜੋ ਤੇਰਾ ਪੰਜ ਸੌ ਮੇਰਾ, ਤੇਰਾ ਪਰਦਾ ਨੂੰ ਦਸ ਮਿਲ ਜੂਗਾ।
ਨਹੀਂ ਨਹੀਂ ਨਹੀਂ, ਨਾ ਨਾ, ਫੇਰ ਆਪਾਂ ਨੂੰ ਪੜਤਾ ਨਹੀਂ ਖਾਂਦਾ,
ਲਓ ਯਾਰ,
ਸਾਢੇ ਦਸ ਦੀਆਂ ਕਹਿਤਾ।
ਪੜਤਾ ਨਹੀਂ ਖਾਂਦਾ ਵੀਰੇ। ਪੰਜ ਸੌ ਇਹਨੂੰ ਦੇ ਦੂੰ, ਦੋ ਸੌ ਲਿਖਾਈ ਦੇ ਦੂੰ, ਪੱਚੀ ਸੌ ਚ ਇਹ ਚ ਪਵਾ ਕੇ ਲੈ ਕੇ, ਫਿਰ ਕੀ ਫਾਇਦਾ ਵੇਚਣ ਦਾ?
ਫਿਰ ਪੰਜ ਸੌ ਹੋਰ ਰੁਪਇਆ ਦਾ ਹੋਰ ਮਾ ਫਿਰ ਯਾਰ ਹਾਸ਼ੀ ਜਦੋਂ ਮੱਥਾ ਮਾਰਦੇ ਯਾਰ।
ਇਹ ਤਾਂ ਬਈ ਵੇਚਣ ਦਾ ਫਿਰ ਪਤਾ ਹੈ।
ਮੈਂ ਤੈਨੂੰ ਤਾਂ ਕੁਛ ਨਹੀਂ ਕਹਿੰਦਾ, ਤੇਰੇ ਤੇ ਦਊਂ, ਫਿਰ ਹਿਸਾਬ ਨਾਲ ਲਊ ਨਾ।
ਸਭ ਪੰਜ ਸੌ ਲਊ ਯਾਰ, ਕਹਿ ਕੇ ਲਊ ਯਾਰ।
ਨਾ ਨਾ, ਪੰਜ ਸੌ ਤਾਂ ਬਾਹਲਾ ਜ਼ਿਆਦਾ ਆ।
ਅੱਜ ਲੋੜ ਹੋਊ ਇਹਨੂੰ,
ਉਹ ਲੈ ਜਾ ਭਾਈ ਜੇ ਲੋੜ ਆ ਤੈਨੂੰ ਪੰਜ ਸੱਤ ਹਜ਼ਾਰ
ਨਾ ਨਾ, ਐ ਨਹੀਂ ਮਿਲਣੀ
ਅੱਜ ਲੋੜ ਹੋਊਗੀ ਇਹਨੂੰ।
ਦੀ। ਐ ਹੋ ਇੰਨਾ ਕਰ ਸਕਦੇ ਆ ਵੀਰ ਦੀ।
ਯਾਰ। ਦੇਖ, ਇਹਦੋਂ ਮੈਂ ਕਿਸੇ ਦਾ ਨਵਾਂ ਨਾ ਲੈਵਾਂ ਤੇ ਤੈਨੂੰ ਤੈਨੂੰ ਦਸ ਬੱਲੇ ਬਚੂਗਾ ਜਿਹੜਾ ਤੇਰਾ ਪੰਜ ਸੌ ਮੇਰਾ ਹੈਗਾ ਯਾਰ। ਜੇ ਹਾਂ ਕਰਦੇ ਨਾ ਕਰਦੇ ਯਾਰ।
ਨਹੀਂ ਫਿਰ ਨਾ, ਆਪਾਂ ਨੂੰ ਤਾਂ ਘਾਟਾ ਪਊ।
ਹੈਂ,
ਇਹਨੇ ਦੋਨੇ
ਦੋਨੇ ਪੱਠਾ
ਘਾਟਾ ਪੈਂਦਾ ਕਹਿੰਦਾ।
ਘਾਟਾ ਫਿਰ ਤੇਰੀ ਦੇ ਦੇ ਲੋੜ
ਸਹੀ ਗੱਲ ਆ, ਦੇ ਦਿੰਦੇ ਨਹੀਂ ਦੇਣ ਨੂੰ ਜੀ ਕਰਦਾ ਲੈ ਲੈ ਕੇ ਆਇਆ।
ਬਾਬਾ ਠੀਕ ਆ, ਫਿਰ ਰਹਿਣ ਦੇ।
ਤੇਲ ਇਹਨਾਂ ਦਾ ਨਹੀਂ ਪੈਂਦਾ
ਓਏ
ਉਹ ਤਾਂ ਕਹਿੰਦਾ ਦੋ
ਨਾ।
ਇਹਨਾਂ ਤੇ ਪਊ ਤਾਂ ਇਹਨਾਂ ਦੀ, ਜਦ ਇਹਨਾਂ ਦੇ ਸਿਰ
ਪਰਚੀ ਦਾ ਕਹਿ ਰਿਹਾ ਉਹ ਦੋ ਸੌ
ਇਹਨਾਂ ਦਾ ਪਊਗਾ, ਹਿਸਾਬ ਸਿਰ ਦਾ ਪਊਗਾ।
ਤੇ ਖਾਂਦੇ ਆ।
ਪਰਚੀ ਇਹ ਪਰਚੀ
ਸੌ ਮੈਂ ਦੇ ਦੂੰਗਾ, ਸੌ ਤੂੰ ਪਾਲੀ ਪਰਚੀ ਦਾ, ਹੋਰ ਦੱਸ।
ਚੱਲ ਠੀਕ ਆ।
ਜਾਂ ਸਾਢੇ ਗਿਆਰਾਂ ਦੀਆਂ ਲੈ ਜਾਓ ਯਾਰ, ਬਸ ਬੌਣੀ
ਉਹ ਨਾ ਤੂੰ ਦਾ
ਉਹ ਸਾਡਾ ਬੋਣੀ ਦਾ ਕਾਹਨੂੰ ਕੋਈ ਗੱਲ
ਦਾ ਟਾਈਮ ਆ।
ਨਹੀਂ ਗਲਤ ਆ
ਮੰਨਦਾ ਯਾਰ, ਹੁਣ ਪਰਚੀ ਦੇ ਦਿੰਦਾ
ਸਾਢੇ ਗਿਆਰਾਂ ਦੀਆਂ
ਮੈਂ ਤੈਨੂੰ
ਕਹਿੰਦਾ ਯਾਰ।
ਨਾ, ਤੂੰ ਗਲਤ ਆ ਫਿਰ।
ਫਿਰ ਵੀ ਸੱਤ ਸੱਤ ਪਾਈ ਜਾਂਦਾ, ਸੌ ਤੂੰ
ਨਹੀਂ ਨਹੀਂ, ਸਾਢੇ ਗਿਆਰਾਂ,
ਪਰੇ ਪਏ ਯਾਰ
ਪਾ, ਸੌ ਮੈਂ ਪਾ
ਸਾਢੇ
ਤੂੰ ਕਰ।
ਲੈਣਾ।
ਗਿਆਰਾਂ ਦੀ ਕਰ ਲੋ, ਮੈਨੂੰ ਨਾ ਮਾਰੋ,
ਮੈਂ ਤੈਨੂੰ ਵੀ ਨਹੀਂ ਮਾਰਦਾ।
ਨਾ ਨਾ ਇਹਨੇ ਪਰਚੀ ਵੀ
ਬੌਣੀ ਦਾ ਟਾਈਮ ਆ।
ਉਹ
ਕਹਿੰਦਾ
ਮੈਂ ਤਾਂ ਦੇਖਦਾ ਨੌ ਦਸ ਮਹੀਨਿਆਂ ਬਾਅਦ ਆਇਆ ਪਹਿਲੀ ਵਾਰ ਮੰਡੀ
ਬਸ ਯਾਰ ਐ ਨਹੀਂ ਬਾਈ ਯਾਰ,
ਉਹ ਖੜੇ, ਮੈਂ ਨਹੀਂ ਅੱਜ ਆਇਆ, ਮੇਰਾ ਮਾਂ ਬੰਦਾ ਜ਼ਿਆਦਾ ਤੜਕੇ ਯਾਰ, ਮੈਂ ਕੋਈ ਗਲਤ ਨਹੀਂ ਮਾਰਿਆ।
ਬਸ ਫਿਰ ਬਸ ਸਾਢੇ ਗਿਆਰਾਂ ਦੀਆਂ ਲੈ ਜਾਓ।
ਚਲੋ ਹੋਰ ਮਿਲ ਜਾਣਗੇ ਬਾਅਦ
ਨਾ ਨਾ,
ਚੱਲ ਫੇਰ
ਚ।
ਆਹ ਦੂਜਾ ਸੌਦਾ
ਤਾਂ ਤੁਹਾਡੀ ਉਹ ਹੈ ਜੀ।
ਉਹ ਦੇਖ ਲੈ ਪਹਿਲਾਂ ਹੱਦਾ ਕਾਹਨੂੰ ਖਰਾਬ ਕਰਦਾ ਹੈ?
ਸਦੀਕ ਦਾ, ਪਹਿਲਾਂ ਵਾਲਾ ਤਾਂ ਹੋਇਆ ਨਹੀਂ।
ਮੈਂ ਤਾਂ ਕਦੋਂ ਕਰਦਾ, ਮੈਂ ਤਾਂ ਕਹਿੰਦਾ ਜੇਲ੍ਹ ਚ ਪੈਣ ਪੈਸੇ।
ਉਹ ਯਾਰ ਲਿਖਾਈ ਗਈ ਨਹੀਂ ਕਹਿੰਦੀ ਹੁਣ ਤਾਂ
ਆਹ ਸੌ ਤੂੰ ਪਾਲੀ, ਸੌ ਮੈਂ ਤੈਨੂੰ ਕਹਿਦਾ ਵੀ ਸੌ ਮੈਂ ਪਾ ਦੂੰਗਾ, ਹੋਰ ਦੱਸ।
ਤੂੰ ਸੋਈ ਦੇ ਦੀ ਲਿਖਾਈ ਦਾ ਬਸ ਤੈਨੂੰ ਆਪੇ ਪਾ ਦੂ ਇਹ ਤਾਂ ਫੜ।
ਬਸ
ਮੇਰੇ ਭਾਈ ਨਾਲ ਦਾ ਬੰਦਾ ਕਿੱਧਰ ਗਿਆ?
ਹੋਰ ਦੱਸ।
ਚੱਲ ਲਿਖਾਈ ਦੋਨੇ ਪਰ ਤੱਕ ਦੋਨਾਂ ਦੀ ਕਰਾ ਦੂ ਉਹ।
ਆਪਾਂ ਦੋਨਾਂ ਦੀ ਕਰਾ ਦਈਏ, ਮੈਂ
ਸੌ ਹੀ ਸੌ
ਦੋਨਾਂ ਦੀ ਕਰਾ ਦੀ ਲਿਖਾਈ,
ਸੌ ਤੂੰ ਪਾਈ, ਸੌ ਮੈਂ ਪਾਲੀ ਯਾਰ।
ਦੋ ਸੌ ਲਿਖਾਈ ਜਾਊ।
ਚੱਲ ਤੂੰ ਦੋਨਾਂ ਦੀ ਕਰਾ ਦੀ ਲਿਖਾਈ।
ਸੌ ਕਹਿੰਦਾਗਾ, ਨਾ ਨਾ ਸੌ ਕਹਿੰਦਾ।
ਸਾਢੇ ਗਿਆਰਾਂ ਦੀਆਂ ਕਰ,
ਹੋਰ ਦੱਸ।
ਮੈਂ ਬਸ ਲਊਂਗਾ ਕਿਤੇ ਮੈਂ ਫੜ ਕਰ ਦੂੰ।
ਚਾਰ ਸੌ ਲੈ ਲਈ।
ਨਾ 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 ਨਾ, ਪੂਰਾ ਪੰਜ ਸੌ ਲੈਣੀ ਲੈਣਾ ਯਾਰ, ਜਦੋਂ ਬਾਰੇ ਵੇਚੂਗਾ।
ਦੋ ਦੋ ਸੌ ਰੁਪਈਆ ਥੋੜਾ ਕਿਤੇ ਯਾਰ ਪਸ਼ੂ ਦਾ। ਉਹ ਲੈ ਜਾ ਪੰਜ ਸੱਤ ਹਜ਼ਾਰ।
ਉਹ ਦੋਨਾਂ ਦਾ ਪੰਜ ਸੌ ਕਹਿੰਦਾ ਇਹ।
ਓਏ ਹੋ ਬਈ ਢਾਈ ਢਾਈ ਸੌ ਰੁਪਈਆ ਹੋ ਗਿਆ।
ਹਾਂ, ਨਾ ਨਾ
ਫਿਰ ਤੂੰ ਦੋ ਸੌ ਕਹਿੰਦਾ, ਸੌ ਪੰਜਾਹ ਦੇ।
ਦੋ ਦੋ ਸੌ ਲੈ ਲਈ, ਬੌਣੀ ਦਾ ਟਾਈਮ ਐ ਨਾ ਕਰੀ ਤਾਂ ਨਹੀਂ ਹੁੰਦਾ, ਸੌਦੇ ਦਾ ਨਹੀਂ ਕਰਿਆ।
ਪੂਰਾ ਪੰਜ ਸੌ ਲੈਣਾ ਹੈ।
ਦੋ ਦੋ ਸੌ ਲੈ ਲਈ ਜਿਹੜਾ ਜਾਇਜ਼ ਆ।
ਨਹੀਂ ਤੂੰ ਹਾਂ ਚੱਲ ਫਿਰ
ਫੇਰ ਕਦੇ ਕਰ ਲਾਂਗੇ, ਕੋਈ ਨਹੀਂ, ਫਿਰ ਚਾਹੇ ਪੰਜ ਸੌ ਲੈ ਲਈ। ਅੱਠ ਨੌ ਮਹੀਨੇ ਬਾਅਦ ਆਇਆ, ਕੀ ਫਾਇਦਾ ਘਾਟਾ ਪਾਉਣ ਦਾ ਪਹਿਲਾਂ ਹੀ ਕਿ ਨਹੀਂ?
ਫਿਰ ਲਿਖਾਈ ਦਾ ਕਿੰਨਾ ਕਰਨਾ? ਚੱਲ ਤੂੰ ਮੈਨੂੰ ਦੋ ਸੌ ਦੇ ਦੇ ਯਾਰ, ਉਸ ਤੋਂ ਬਾਅਦ ਲੈ ਮੈਂ ਸੌ ਰੁਪਇਆ ਪੰਜ ਸੌ ਪੂਰਾ ਕਰ ਲੈ ਯਾਰ।
ਲਓ ਜੀ, ਬੰਦਾ ਕਹਿੰਦਾ ਦੋ ਸੌ ਲੂੰਗਾ, ਸਦੀਕ ਚਾਚਾ ਕਹਿੰਦਾ ਪੰਜ ਸੌ ਲਊ।
ਆਹੋ, ਐ ਰਲ ਮਿਲ ਕੇ ਜੇ ਕਰ ਲਓ। ਦੇਖੇ ਇੱਧਰ ਕਣਕਾਂ ਨੂੰ ਲੱਗ ਉਹ ਬਗ ਜਾਈ ਮਣ।
ਫਿਰ ਲਿਖਾਈ ਦਾ ਕਿੰਨਾ ਕਰੇਗਾ? ਲਿਖਾਈ ਦਾ ਕਿੰਨਾ ਕਰੇਗਾ ਫਿਰ?
ਹਾਂ
ਲਿਖਾਈ
ਲਿਖਾਈ ਦਾ ਕਿੰਨਾ ਕਰਨਾ ਭਾਈ?
ਭਾਈ ਬਾਈ ਕਰਾ ਦੂ ਯਾਰ, ਹੁਣ ਇੰਨਾ ਤਕੜਾ ਬੰਦਾ ਹੈਗਾ।
ਸੌ ਰੁਪਈਆ ਉਹਨੂੰ ਕਹਿਦਾ ਮੈਂ ਸੌ ਪਾ ਲੂੰਗਾ, ਮੈਂ ਸੌ ਤੂੰ ਪਾ ਲਈ ਲਿਖਾਈ ਦਾ।
ਸੌ ਦੇ ਦੇ, ਚੱਲ ਲਿਖਾਈ ਦਾ ਯਾਰ ਤੂੰ।
ਤੂੰ ਕਹਿੰਦਾ ਸੌ ਸੌ ਦੇ ਦੀ ਯਾਰ,
ਹੋਰ ਦੱਸ, ਇੰਨਾ ਕਰ ਸਕਦਾ।
ਕੱਲਾ ਸੌ ਦਊ ਮੈਂ।
ਹਾਂ ਹਾਂ ਦੇ ਦੇ।
ਸੌ ਦੇ ਦੀ ਬਾਈ ਕੱਲਾ।
ਤੈਨੂੰ ਇਹ ਦੇ ਦੂ ਯਾਰ, ਲੈ ਫੜਾ
ਆਹ ਬਾਕੀ
ਬਸ ਠੀਕ ਲਾ ਬਾ, ਹੋ ਗਿਆ ਨਾ ਸੌਦਾ।
ਪੈਸੇ ਯਾਰ।
ਲਓ ਬਈ, ਸੌਦਾ ਪੱਕਾ ਹੋ ਗਿਆ।
ਹੁਣ ਬੋਣੀ ਕਰਕੇ ਯਾਰ ਤੂੰ ਮੈਨੂੰ ਚਾਰ ਸੌ ਦੇ ਦੀ ਯਾਰ,
ਹਾਂ
ਠੀਕ।
ਸੌ ਤੋਂ ਲਊਂਗਾ, ਪੰਜ ਸੌ ਪੂਰਾ ਕਰੂ ਮੈਂ।
ਪਾ ਦੇ।
ਆ ਸੌ ਖਾ ਕੇ ਆ ਰਹੀ ਵੀ ਜਿਹੜਾ ਸੌਦਾ ਪਹਿਲਾਂ ਕਰਨਾ ਹੈ, ਪੰਜ ਸੌ ਕਮਾਉਣਾ ਉਸ ਯਾਰ।
ਕਸ਼ਮੀਰ ਆ, ਕੀ ਹਾਲ ਆ ਬਾਈ ਕਸ਼ਮੀਰੇ?
ਨਹੀਂ ਮੈਂ
ਸਦੀਕ ਫੋਨ ਆਇਆ ਜਾਂ ਆਈ ਜਾਂਦਾ ਤੇਰਾ, ਪਰ ਇੱਧਰ ਰਿੰਗ ਬਈ ਵਿੱਚ ਆਉਂਦੀ ਆ।
ਵੱਜੀ ਜਾਂਦੀ ਯਾਰ, ਪੈਸੇ ਗਣ ਲਾ ਦੇ ਭਾਈ।
ਪੈਸੇ ਗਿਣੋ ਭਾਈ। ਸਦੀਕ ਨੂੰ ਫੋਨ ਆਈ ਜਾਂਦੇ ਨੇ ਵਿੱਚ ਵੀ ਅੱਜ ਮੰਡੀ ਕਿੱਥੇ ਲੱਗੀ ਆ, ਕਿੱਥੇ ਲੱਗੀ ਆ ਸਦੀਕ ਮੰਡੀ?
ਮੰਡੀ ਧਨੌਲੇ ਲੱਗੀ ਹੋਈ ਐ।
ਧਨੌਲੇ।
ਕਿੰਨਾ? ਓਏ ਆਇਓ।
ਕੋਈ ਨੀ, ਕੋਈ ਨੀ, ਫੜ ਲਾ ਤੂੰ, ਮੈਂ ਮੋੜ ਲਿਆ।
ਦੋ ਤਿੰਨ ਚਾਰ ਪੰਜ
ਲਿਓ।
ਫੇਰ ਆ ਗਿਆ ਸਦੀਕ ਯਾਰ, ਚੱਕ ਹੀ ਲੈਣਾ ਫੋਨ।
ਦਸ। ਹਲੋ, ਨਮਾ ਹੈ ਨਹੀਂ ਮੰਡੀ ਚ
ਨੌ ਦਸ, ਠੀਕ ਹੈ ਜੀ।
ਨਾ।
ਨਿੰਮਾ ਕਿੱਥੇ ਵਗ ਗਿਆ ਅੱਜ?
ਲਓ ਬਈ, ਦਸ ਆ ਗਿਆ ਬੰਦੇ ਕੋਲੇ।
ਠੀਕ ਹੈ।
ਸਾਢੇ ਦਸ ਦਾ ਜੀ।
ਸਾਢੇ ਦਸ ਹਜ਼ਾਰ
ਆਹ ਸੜ ਤੂੰ ਵੀ ਉਰੀ ਆ, ਇੱਧਰ
ਆ ਇੱਧਰ ਫਿਰਦੀਆਂ ਨੇ।
ਹਲੋ,
ਛੱਡ ਦੇ, ਸੋਹਣੀ ਹੈ ਦੋ ਸੀ।
ਮੰਡੀ ਦੇ ਵਿੱਚ।
ਬਈ ਦੋ।
ਲਿਆ ਵੀ
ਇਹਨੇ ਇਹ ਤੋਂ ਬਾਈ ਤੋਂ ਹੀ ਲੈਣੇ ਆ, ਇੱਧਰੋਂ ਹੀ ਫੜ ਲਾ ਬਸ।
ਓਕੇ ਓਕੇ ਜੀ।
ਪੰਜ ਸੌ ਆਹ ਤਾਂ ਦਸ ਹੀ ਆ।
ਪੰਜ ਸੌ ਰਹਿ ਗਿਆ।
ਹਾਂ।
ਚਾਰ ਸੌ ਤੂੰ ਦੇ ਦੇ, ਸੌ ਇਹਨੂੰ ਲਿਖਾਈ ਦਾ ਫੜਾ ਦੇ, ਬਸ ਲਿਖਾ ਲਿਓ।
ਸਾਡੇ ਅੰਦਰ ਟੁੱਟੇ ਨਹੀਂ ਹੈਗੇ ਮੈਂ ਤਾਂ ਯਾਰ।
ਇਹੀ ਦਊਗਾ, ਸੌ ਦੇ ਦੇ ਵੀਰੇ ਨੂੰ, ਲਿਖਾ ਲਓ ਤੁਸੀਂ ਉਹਦਾ।
ਨਹੀਂ ਹੈ ਨਹੀਂ ਗੱਲ, ਤੁਸੀਂ ਆਪ ਮੈਨੂੰ ਤਾਂ ਚਾਰ ਸੌ ਰੁਪਏ ਪੁੱਟਾ ਦੇ ਆਪਣੇ ਮਰਜ਼ੀ ਕਰਿਓ ਯਾਰ।
ਚਲੋ ਉਧਰੋਂ ਲੈ ਲਿਓ,
ਲੈ ਨਹੀਂ ਮੇਰੇ ਕੋਲੇ।
ਉਹ ਉਧਰੋਂ ਲੈ ਲਿਓ,
ਇਹ ਉੱਥੇ ਲੈਣੇ ਆ।
ਉਹ ਬਸ ਉੱਥੇ ਲੈ ਲਿਓ ਨਾ।
ਲਿਖਾਈ ਤੋਂ ਲੈ ਲਿਓ, ਦਿਖਾ ਦੂੰਗਾ।
ਇਹਦਾ ਮੂਰੀ ਹੋ ਗਿਆ।
ਹਾਂ, ਪੂਰੀ ਹੋ ਗਿਆ ਤੇਰਾ ਤਾਂ।
ਆਵੇ ਪੂਰਾ ਹੋ ਗਿਆ।
ਸੌ ਮੋੜਨਾ ਤਾਂ ਇਹਨਾਂ ਨੂੰ।
ਉਹ ਕਹਿੰਦਾ ਮੋੜਨਾ ਉਹ ਤੋਂ ਮੈਂ
ਇਹ ਨੇ ਤੂੰ ਦੇ ਸੌ ਦੇ ਦੇ ਉਹਨੂੰ ਤੂੰ ਹੁਣ।
ਇਹਦਾ ਇਹਨਾਂ ਆ ਦੇਖਾ, ਚਾਰ ਸੌ ਤੇਰਾ ਹੋ ਗਿਆ,
ਤੈਂ ਦੇਣਾ ਸੌ ਹੈ, ਤੈਂ ਦੇਣਾ ਸੌ।
ਆਹੋ ਠੀਕ ਠੀਕ ਆ,
ਸੌ ਇਹਦਾ ਹੋ ਗਿਆ, ਹੁਣ ਤੁਹਾਡੀ ਲਿਖਾਈ ਰਹਿ ਗਈ।
ਤੈਂ।
ਸੌ ਉਹਨੇ
ਸੌ ਰਹਿ ਗਿਆ ਮੇਰੇ ਕੋਲ।
ਮੈਂ ਪੰਜ ਸੌ ਦੀ ਸੌਂ ਖਾ ਕੇ ਘਰੋਂ ਅੱਜ ਵੀ ਪਹਿਲੇ ਉਹਦੇ ਵਿੱਚ ਪੰਜ ਸੌ
ਲਿਖਾਈ ਦਾ ਦੇਣਾ।
ਆ ਵੀ ਅਗਲੇ ਨੂੰ ਦੂਜੇ ਨੂੰ ਘਾਟਾ ਪਾ ਦੀ ਆਪਦੇ ਖਰੇ।
ਬਣਾਉਣੀ ਬਣਾਉਣਾ। ਨਾ ਨਾ।
ਵਿਆਹ ਦੋਨੇ ਪੱਠਾਂ ਦਾ ਸੌਦਾ ਹੋਇਆ ਸਾਢੇ ਦਸ 'ਚ।